ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦੀ ਆਂ ਕਿ ਅੱਜ ਮੈਨੂੰ ਇੱਥੇ ਸਮਾਗਮ 'ਚ ਪਹੁੰਚਣ ਦਾ ਮੌਕਾ ਮਿਲਿਆ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਸਾਧ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਕਹਿੰਦੇ ਪ੍ਰਮਾਤਮਾ ਦੀ ਜਬੰਦਗੀ 'ਚ ਜੁੜਨਾ ਉਹ ਵੀ ਭਾਗਾਂ ਵਾਲਿਆਂ ਨੂੰ ਨਸੀਬ ਹੁੰਦਾ ਹਰ ਬੰਦਾ ਰੱਬ ਦਾ ਨਾਮ ਵੀ ਨਹੀਂ ਲੈ ਸਕਦਾ ਜੇ ਕਰਮਾ 'ਚ ਹੈ ਤਾਂ ਹੀ ਰਾਬਾਬ ਦੇ ਰਸਤੇ ਤਰਾਉਂਦਾ ਤੇ ਕੋਈ ਸਾਥ ਸੰਗਤ ਚ ਬੈਠ ਕੇ ਆਪਦਾ ਨਾਮ ਜਪਉਂਦਾ ਜੇ ਆਪਾਂ ਗੱਲ ਕਰ ਲਈਏ ਸਮਾਗਮ ਦੀ ਬਹੁਤ ਸੋਹਣਾ ਸਮਾਗਮ ਲਿਕਿਆ ਪਿੰਡ ਦੀ ਸਾਰੀ ਨਗਰ ਦੀ ਸਾਰੀ ਸਾਥ ਸੰਗਤ ਨੇ ਤੇ ਬੜਾ ਮਨ ਖੁਸ਼ ਹੋਇਆ ਇੱਥੇ ਪਹੁੰਚ ਕੇ ਜਦੋਂ ਵੀ ਸਮਾਗਮ ਦੀ ਗੱਲ ਹੁੰਦੀ ਹੈ ਮੈਨੂੰ ਪਰਸਨਲ ਤੌਰ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਕਿਉਂਕਿ ਸਾਨੂੰ ਸ਼ੁਰੂ ਤੋਂ ਸਾਡੇ ਮਾਪਿਓ ਨੇ ਇਹੀ ਕੁਝ ਸਿਖਾਇਆ ਜਦੋਂ ਤੋਂ ਹੋ ਸਭਾਲੀਏ ਸਾਡੇ ਮਾਪਿਓ ਸਾਨੂੰ ਗੁਰੂ ਦੇ ਲੜ ਲਾਉਂਦੇ ਸੀ ਇਸ ਸਮਾਗਮਾਂ ਤੇ ਲੈ ਕੇ ਜਾਂਦੇ ਸੀ ਤੇ ਜਦੋਂ ਅੱਜ ਵੀ ਅਸੀਂ ਸੰਗਤ 'ਚ ਬੈਠਦੇ ਆਂ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਮਨ ਨੂੰ ਸ਼ਾਂਤੀ ਮਿਲਦੀ ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਆ ਕਿ ਜਿੰਨਾ ਵੀ ਪ੍ਰਚਾਰ ਸਿੱਖੀ ਦਾ ਹੋਵੇ ਉਹਨਾਂ ਹੀ ਘੱਟ ਆ बड़े महापुरुष ने जो दूर-दूर जाके सिखी दा प्रचार कर रहे ने लोका नु सिखी नाल चंगे रस्ते पा रहे ने आज भी ए समागम राही न जाने किणियां ही जडियां रूहान ने ओ रब दे नाल जुड़न गियां चंगे रस्ते तुरन गियां कइयां दे मामा नु जडी ओ कलेजे नु ठंड पएगी कि साडे बच्चे चंगे रस्ते तोर रहे ने चंगी संगत च बैठ फ्लो रहे ने ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਹਮੇਸ਼ਾ ਕੀਰਤ ਕਰੋ ਨਾਮ ਜਪੋ ਵੰਡ ਛਕੰਦਾ ਹੋਂਕਾ ਦਿੱਤਾ ਤੇ ਅੱਜ ਵੀ ਜਿਹੜੀ ਲੰਗਰ ਦੀ ਪ੍ਰਥਾ ਉਹਨਾਂ ਨੇ ਸ਼ੁਰੂ ਕੀਤੀ ਸੀ ਅੱਜ ਵੀ ਅਸੀਂ ਉਹਦਾ ਮਾਣ ਪ੍ਰਾਪਤ ਕਰ ਰਹੇ ਹਾਂ ਜਿੱਥੇ ਵੀ ਤੁਸੀਂ ਪਿਛਲੇ ਦਿਨੀ ਦੇਖਿਆ ਹੋਊਗਾ ਪੰਜਾਬ ਤੇ ਬਹੁਤ ਵੱਡੀ ਆਪਤਾ ਹੜ੍ਹਾਂ ਦੇ ਰੂਪ ਚ ਆਈ ਮਾਝੇ ਦੇ ਹਜ਼ਾਰਾਂ ਪਿੰਡ ਨੇ ਜਿਹੜੇ ਉਹ ਖੜਾ ਚ ਪ੍ਰਭਾਵਿਤ ਹੋਏ ਘਰਾਂ ਦਾ ਨੁਕਸਾਨ ਹੋਇਆ ਪਸ਼ੂਆਂ ਦਾ ਡੰਗਰਾਂ ਦਾ ਨੁਕਸਾਨ ਹੋਇਆ ਪਰ ਜਿਹੜੀ ਲੰਗਰ ਦੀ ਪਰਥਾ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਕੋਈ ਵੀ ਜੀ ਇਹੋ ਜਿਹਾ ਨਹੀਂ ਰਿਹਾ ਜਿਹੜਾ ਭੁੱਖਾ ਰਿਹਾ ਹੋਵੇ ਮੇਰੇ ਵੀਰ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਹਮੇਸ਼ਾ ਅੱਗੇ ਹੋ ਕੇ ਕੰਮ ਕਰਦੀ ਹੈ ਸਰਕਾਰਾਂ ਨੇ ਕੰਮ ਕਰਨੇ ਨੇ ਸਿਆਸੀ ਪਾਰਟੀਆਂ ਨੇ ਕੰਮ ਕਰਨਾ ਹੀ ਨੇ ਪਰ ਜਦੋਂ ਤੱਕ ਆਮ ਬੰਦਾ ਆਮ ਯੂਥ ਹੈ ਜਿਹੜਾ ਉਹ ਨਾਲ ਨਹੀਂ ਜੁੜਦਾ ਉਹ ਲੋਕ ਲਹਿਰ ਨਹੀਂ ਬਣਦੀ ਸੋ ਬੜੇ ਵੀਰਾਂ ਨੇ ਉੱਥੇ ਸੇਵਾ ਕੀਤੀ ਲੰਗਰ ਦੇ ਰੂਪ ਚ ਕੋਈ ਜੀ ਭੁੱਖਾ ਨਹੀਂ ਰਿਹਾ ਖੁਸ਼ੀ ਦੀ ਗੱਲ ਇਹ ਹੈ ਕਿ ਨਾ ਸਿਰਫ ਇਨਸਾਨੀ ਜਾਨ ਦੀ ਕੀਮਤ ਪਤਾ ਲੱਗੀ ਜਾਨਵਰਾਂ ਦੀ ਜਾਨ ਦੀ ਵੀ ਕੀਮਤ ਦੀ ਬਹੁਤ ਅਹਿਸਾਸ ਹੋਇਆ ਉਹਨਾਂ ਨੂੰ ਉਹਨਾਂ ਨੇ ਹਰ ਪਸ਼ੂਲੀ ਚਾਰਾ ਅਚਾਰ ਜੋ ਵੀ ਦਵਾਈਆਂ ਦੀ ਲੋੜ ਹੋਵੇ ਮੱਛਰਦਾਨੀਆਂ ਦੀ ਲੋੜ ਹੋਵੇ ਹਰ ਚੀਜ਼ ਮੁਹੱਈਆ ਕਰਾਈ ਸੋ ਇਹ ਸਾਡੀ ਕੌਮ ਹੈ ਬੜੇ ਦੂਰ ਦੂਰ ਤੱਕ ਚਰਚੇ ਹੁੰਦੇ ਨੇ ਸਾਡੀ ਕੌਮ ਦੇ ਕਿ ਜਿੱਥੇ ਵੀ ਕੋਈ ਆਫਤ ਆਵੇ ਸਾਡੀ ਕੌਮ ਹਮੇਸ਼ਾ ਪਹਿਲੇ ਨੰਬਰ ਤੇ ਖੜਦੀ ਹੈ ਸੇਵਾ 'ਚ ਹੁਣ ਤਾਂ ਸਾਡੇ ਆਪਣੇਾਂ ਤੇ ਪੀੜ ਪਈ ਹੈ ਸਾਨੂੰ ਚਾਹੀਦਾ ਹੈ कि ਅਸੀਂ ਵੱਧ ਚੜ ਕੇ ਸੇਵਾ ਕਰੀਏ ਕੋਈ ਵੀ ਜਿਹਨੂੰ ਕਿਸੇ ਵੀ ਪਰਿਵਾਰ ਨੂੰ ਕਿਸੇ ਚੀਜ਼ ਦੀ ਲੋੜ ਹੈ ਆਪਾਂ ਮਹੱਈਆ ਕਰਾਈਏ ਦਸਵੰਦ ਦੀ ਸੇਵਾ ਸਾਨੂੰ ਗੁਰੂ ਮਹਾਰਾਜ ਨੇ ਬਖਸ਼ੀ ਹੈ ਜੇ ਆਪਾਂ ਦਸਵੰਦ ਹੀ ਕੱਢ ਕੇ ਸੇਵਾ ਕਰੀਏ ਮੈਨੂੰ ਲੱਗਦਾ ਕਈ ਘਰਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਪੂਰਾ ਹੋ ਸਕਦਾ ਹੈ ਉਹਨਾਂ ਦਾ ਜਿਹੜੀ ਜ਼ਿੰਦਗੀ ਹੈ ਉਹ ਦੁਬਾਰਾ ਲਈ ਤੇ ਆ ਸਕਦੀ ਹੈ ਕਿਉਂਕਿ ਉਹ ਤਾਂ ਉੱਜੜ ਗਏ ਸੋ ਪੰਜਾਬ ਕਈ ਵਾਰ ਉੱਜੜਿਆ ਕਈ ਵਾਰ ਵਸਿਆ ਕੋਈ ਵੀ ਆਪ ਦਾ ਆਏ ਸਾਨੂੰ ਪੂਰਾ ਹੌਸਲਾ ਹੁੰਦਾ ਕਿ ਅਸੀਂ ਇਸ ਮਾਰਚੋਂ ਵੀ ਹੌਸਲੇ ਨਾਲ ਬਾਹਰ ਨਿਕਲਾਂਗੇ ਕਿਉਂਕਿ ਸਾਡੇ ਭੈਣ ਭਰਾਵਾਂ ਦਾ ਸਾਡੇ ਸਮਾਜ ਦਾ ਸਾਥ ਬਹੁਤ ਹੈ ਕੋਈ ਵੀ ਤੁਸੀਂ ਦੇਖ ਲਓ ਕੋਈ ਕਲਾਕਾਰ ਹੋਵੇ ਕੋਈ ਸਮਾਜ ਸੇਵੀ ਹੋਵੇ ਵੱਡੀਆਂ ਸੰਪਰਦਾਵਾਂ ਹੋਣ ਹਰ ਬੰਦਾ ਅੱਗੇ ਹੋ ਕੇ ਇਸ ਵਾਰ ਸੇਵਾ ਕਰ ਰਿਹਾ ਸੀ ਸੋ ਇਹ ਸਾਡੀ ਕੌਮ ਹੈ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਅਸੀਂ ਇਹੋ ਜੀ ਕੌਮ 'ਚ ਪੈਦਾ ਹੋਏ ਆ ਸਾਡਾ ਜਿਹੜਾ ਇਤਿਹਾਸ ਹੈ ਉਹ ਤਾਂ ਹਮੇਸ਼ਾ ਹੀ ਤੁਸੀਂ ਦੇਖਿਆ ਹੋਊਗਾ ਸੁਣਿਆ ਹੋਊਗਾ ਪੜ੍ਹਿਆ ਹੋਊਗਾ ਕਿ ਕੁਰਬਾਨੀਆਂ ਦਾ ਇਤਿਹਾਸ ਰਿਹਾ ਸਾਡਾ ਜਿੰਨੀਆਂ ਕੁਰਬਾਨੀਆਂ ਆਪਣੀ ਕੌਮ 'ਚ ਹੋਈਆਂ ਨੇ ਅੱਜ ਤੱਕ ਇਤਿਹਾਸ 'ਚ ਕੋਈ ਕੌਮ ਦਾ ਇਹ ਜਿਹਾ ਇਤਿਹਾਸ ਨਹੀਂ ਰਿਹਾ ਸੋ ਮੈਂ ਹਮੇਸ਼ਾ ਮਾਵਾਂ ਨੂੰ ਪੈਣਾ ਨੂੰ ਬੇਨਤੀ ਕਰਦੀ ਆ ਕਿ ਹਮੇਸ਼ਾ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਦੱਸਿਓ ਜਾਣੂ ਕਰਾਇਓ ਉਹਨਾਂ ਨੂੰ ਪੜ੍ਹਾਓ ਲਿਖਾਓ ਉਹਨਾਂ ਨੂੰ ਗੁਰੂ ਵਾਲੇ ਬਣਾਓ ਜਿੰਨਾ ਹੋ ਸਕਦਾ। ਸੋ ਅੱਜ ਮੈਨੂੰ ਪਰਸਨਲ ਤੌਰ ਤੇ ਬਹੁਤ ਖੁਸ਼ੀ ਮਹਿਸੂਸ ਹੋਈ ਆ ਤੁਹਾਡੇ ਸਾਰੇ ਨਗਰ ਦੇ ਵਾਸੀਆਂ ਦੇ ਦਰਸ਼ਨ ਕਰਕੇ ਜਿੰਨੀਆਂ ਵੀ ਮੇਰੇ ਅੱਗੇ ਮੰਗਾਂ ਨਗਰ ਦੇ ਪੰਚਾਇਤ ਨੇ ਮੁੱਖ ਸੇਵਾਦਾਰਾਂ ਨੇ ਦਸੀਆਂ ਨੇ ਬਾਬਾ ਜੀ ਨੇ ਜਾਣੂ ਕਰਾਈਆਂ ਨੇ ਮੈਂ ਜ਼ਰੂਰ ਉਹਨਾਂ ਨੂੰ ਧਿਆਨ ਚ ਲੈ ਕੇ ਮੁੱਖ ਮੰਤਰੀ ਸਾਹਿਬ ਨੂੰ ਜਾਣੂ ਕਰਾਉਂਗੀ ਤੇ ਮੈਂ ਆਸ ਕਰਦੀ ਆ ਕਿ ਜਲਦ ਤੋਂ ਜਲਦ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ। ਤੇ ਜਿਹੜੀ ਸਾਡੇ ਲੇਖੇ ਮਹਾਰਾਜ ਨੇ ਸੇਵਾ ਲਈ ਹੈ ਅਸੀਂ ਇਸੇ ਤਰੀਕੇ ਨਾਲ ਇਹ ਸੇਵਾ ਨੂੰ ਨਿਭਾਉਂਦੇ ਰਹੀਏ ਜੇ ਭੁੱਲਾਂ ਚੁੱਕਾਂ ਹੋ ਜਾਣ ਮਾਲਕ ਬਖਸ਼ਣਹਾਰ ਨੇ ਬਖਸ਼ ਵੀ ਲੈਣ ਤੇ ਚੰਗੇ ਰਸਤੇ ਪਾਉਂਦੀ ਹਮੇਸ਼ਾ ਸਾਨੂੰ ਸਮੱਤ ਬਖਸ਼ਣ ਤੁਸੀਂ ਕੱਲ ਪਰਸੋਂ ਸੁਣਿਆ ਵੀ ਹੋਊਗਾ ਕਿ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਜਿਹੜਾ ਇਸ ਵਾਰ 350ਵਾਂ ਸ਼ਹੀਦੀ ਦਿਵਸ ਗੁਰਤੇਗ ਬਹਾਦਰ ਸਾਹਿਬ ਜੀ ਦਾ ਆ ਰਿਹਾ ਉਹਨੂੰ ਵੀ ਸ਼ਰਧਾ ਨਾਲ ਤੇ ਸਤਕਾਰ ਨਾਲ ਮਨਾਉਣ ਦਾ ਫੈਸਲਾ ਕੀਤਾ ਹੈ ਕੋਈ ਵੀ ਕਮੀ ਨਹੀਂ ਰਹੂਗੀ ਜਿਹੜੇ ਵੀ ਪਿੰਡ 'ਚ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਕਿਉਂਕਿ ਉਹ ਪਟਿਆਲੇ ਦੇ ਏਰੀਆ 'ਚ ਬਹੁਤ ਵਿਚਰਦੇ ਰਹੇ ਨੇ ਮੈਨੂੰ ਲੱਗਦਾ ਦੂਜਾ ਚੌਥਾ ਪਿੰਡ ਹਰ ਪਿੰਡ 'ਚ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਗੁਰੂ ਘਰ ਬਣੇ ਹੋਏ ਨੇ ਸੋ ਹਰ ਜਗ੍ਹਾ ਤੇ ਕੀਰਤਨ ਦੇ ਸਮਾਗਮ ਰੱਖੇ ਜਾਣਗੇ ਖਾਸ ਤੌਰ ਤੇ ਜਿਹੜੀ ਸੰਗਤ ਦਾ ਆਉਣ ਦਾ ਜਾਣ ਦਾ ਪ੍ਰਬੰਧ ਕੀਤਾ ਜਾਊਗਾ ਜਿਹੜਾ ਕੋਈ ਵੀ ਸੰਗਤ ਨੂੰ ਦਿੱਕਤ ਨਾ ਆਵੇ ਸੋ ਮੈਂ ਧੰਨਵਾਦ ਕਰਦੀ ਆ ਇਸ ਲਈ ਵੀ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸੰਗਤ ਦੀ ਜਿਹੜੀ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਬਹੁਤ ਵਧੀਆ ਤੇ ਚੰਗਾ ਫੈਸਲਾ ਲਿਆ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਮੈਨੀਆਂ ਕੋ ਬੇਨਤੀਆਂ ਕਬੂਲ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ